ਪਾਪੂਲੇਸ਼ਨ ਹੈ ਸਾਡੇ ਬਲਾਚੌਰ ਹਲਕੇ ਦੀ, ਉਹ ਇੱਥੋਂ ਲੈ ਕੇ ਥੋਪੀਆ, ਉਦਨਿਆਲ, ਟੱਪਰੀਆਂ, ਧੌਲਾ, ਭੱਦੀ, ਤਗਤਾਣਾ, ਮੰਗੂਪੁਰ ਔਰ ਪੋਜੇਵਾਲ ਤੱਕ, ਇੱਥੋਂ ਹੀ ਸਾਡੇ ਲੋਕ ਦਿਨ ਰਾਤ ਸਾਡੇ ਜਿਹੜੀ ਹਲਕੇ ਦੇ ਲੋਕ ਹੈ ਇੱਥੋਂ ਲੰਘਦੇ ਆ, ਚਾਹੇ ਕਿਸੇ ਵਿਆਹ ਚ ਆਣਾ ਹੋਵੇ, ਚਾਰ ਪੈਲਸ ਹੈ ਇੱਥੇ, ਇੱਥੋਂ ਹੀ ਲੰਘਦੇ ਆ। ਸੋ ਉਹਨਾਂ ਨੂੰ ਅਸੀਂ ਹਰ ਰੋਜ਼ ਦੇਖਦੇ ਸੀ। ਤੁਸੀਂ ਪਿੱਛੇ ਕੈਮਰਾ ਵੀ ਮਾਰ ਕੇ ਜ਼ਰੂਰ ਦਿਖਾਇਓ। ਅੱਜ ਦੇਖ ਲਓ ਵੀ ਸਰਦੀ ਦਾ ਸੀਜ਼ਨ ਚੱਲ ਰਿਹਾ, ਇਹਨਾਂ ਦਿਨਾਂ 'ਚ ਵੀ ਕਦੇ ਤੁਸੀਂ ਸੜਕਾਂ ਤੇ ਪਾਣੀ ਖੜਾ ਦੇਖਿਆ? ਅੱਜ ਹਾਲਾਤ ਦੇਖ ਲਓ, ਪਾਣੀ ਇੰਨਾ ਖੜਾ ਆ ਕਿ ਲੋਕ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੇ ਬਜ਼ੁਰਗ ਔਰ ਸਾਡੇ ਜਿਹੜੇ ਬੱਚੇ ਸਕੂਲਾਂ ਨੂੰ ਆਉਂਦੇ ਆ, ਐਮ ਆਰ ਸਿਟੀ ਬਹੁਤ ਵੱਡਾ ਸਕੂਲ ਹੈ, ਕਮ ਸੇ ਕਮ ਉੱਥੇ ਨੌ ਦਸ ਹਜ਼ਾਰ ਬੱਚਾ ਪੜ੍ਹਦਾ, ਉਹਦੇ ਵਿੱਚੋਂ ਦੋ ਤਿੰਨ ਹਜ਼ਾਰ ਬੱਚਾ ਆਪਣੀ ਬਾਈਕਸ ਤੇ ਆਉਂਦਾ, ਆਪਣੇ ਸਾਧਨ ਤੇ ਆਉਂਦਾ, ਔਰ ਲੜਕੀਆਂ ਦਾ ਕਾਲਜ ਵੀ ਹੈ। ਸੋ ਉਹ ਸਾਡੇ ਬੱਚੇ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ ਇੱਥੇ ਮੈਂ ਖੁਦ ਡਿੱਗਦੇ ਦੇਖੇ ਆ। ਕੋਈ ਕੱਚੀ ਗੱਲ ਨਹੀਂ ਕਰ ਰਹੇ ਅਸੀਂ, ਕੋਈ ਲੀਡਰੀ ਚਮਕਾਉਣ ਵਾਸਤੇ ਨਹੀਂ ਇੱਥੇ ਇਹ ਧਰਨਾ ਲਾ ਕੇ ਬੈਠੇ।
ਅਹ ਸੇਠੀ, ਮੈਂ ਮਾੜਾ ਜਿਹਾ ਤੁਹਾਨੂੰ ਰੋਕਦਾ। ਕਈ ਕਈ ਅਹ, ਵਿੱਚ ਬਹੁਤ ਸਾਰੇ ਮੈਸੇਜ ਵੀ ਲਾਈਵ ਦੇ ਵਿੱਚ ਆਉਂਦੇ ਆ, ਇਸ ਕਰਕੇ ਆਉਂਦੇ ਆ ਕਿ ਲੀਡਰ ਅੱਜ ਕੱਲ ਰਾਜਨੀਤੀ ਚਮਕਾਉਣ ਲਈ ਗੱਲਾਂ ਜ਼ਿਆਦਾ ਕਰਦੇ ਆ, ਕੰਮ ਘੱਟ ਕਰਦੇ ਆ। ਤੁਸੀਂ ਧਰਨਾ ਲਾਇਆ, ਅਗਲਾ ਅਲਟੀਮੇਟਮ ਵੀ ਦੇਤਾ ਇੱਕ ਹਫ਼ਤੇ ਦਾ, ਹਫ਼ਤੇ ਬਾਅਦ ਫਿਰ ਚੱਕਾ ਜਾਮ ਕੀਤਾ ਜਾਵੇਗਾ। ਇਸ ਵਾਰ ਇਹ ਲਿੰਕ ਰੋਡ ਜਾਮ ਕੀਤਾ ਸੀ ਬਲਾਚੌਰ ਤੋਂ ਪੱਦੀ ਤੱਕ, ਕਿਉਂਕਿ ਦੁਖਾਂਤ ਇਸ ਗੱਲ ਦਾ ਕਿ ਇਹ ਸੜਕ ਟੁੱਟੀ ਹੋਈ ਆ, ਬੁਰਾ ਹਾਲ ਹੈ। ਇਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸ਼੍ਰੀ ਨੈਣਾ ਦੇਵੀ ਨੂੰ ਵੀ ਇਹ ਰੋਡ ਜਾਂਦਾ ਆ। ਮੰਗ ਪੱਤਰ ਵਿੱਚ ਬਹੁਤ ਸਾਰੀਆਂ ਮੰਗਾਂ ਇਹਨਾਂ ਨੇ ਦੱਸੀਆਂ, ਪਰ ਸਰਕਾਰ ਕਹਿੰਦੀ ਆ ਕਿ ਇੱਕ ਸੌ ਬਹੱਤਰ ਕਿਲੋਮੀਟਰ ਅਠੱਤੀ ਕਰੋੜ ਦੀਆਂ ਸੜਕਾਂ ਅਸੀਂ ਬਣਾ ਰਹੇ ਹਾਂ। ਲੱਗਦਾ ਨਹੀਂ ਕਿ ਬਲਾਚੌਰ ਮੇਨ ਰੋਡ ਦਾ ਇਹ ਰੋਡ ਰੱਤੇਵਾਲ ਵਾਲਾ ਰਹਿ ਗਿਆ?
ਬਿਲਕੁਲ ਜੀ, ਬਲਾਚੌਰ ਤੋਂ ਜਿਹੜਾ ਸਿੰਘਪੁਰ ਤੱਕ ਇਹ ਮੇਨ ਰੋਡ ਹੈ ਜੀ, ਇਹਦੀ ਹਾਲਤ ਤੁਹਾਨੂੰ ਮੈਂ ਇੱਕ ਦਿਨ ਅਸੀਂ ਮੋਟਰਸਾਈਕਲ ਤੇ ਚੱਲਾਂਗੇ ਸਾਰੇ ਭਰਾ ਇਕੱਠੇ ਹੋ ਕੇ, ਤੁਸੀਂ ਇਹ ਹਾਲਾਤ ਦੇਖ ਲਿਓ ਵੀ ਸਿੰਘਪੁਰ ਤੱਕ ਜੇ ਦਸ ਹਜ਼ਾਰ ਟੋਏ ਤੋਂ ਵੱਧ ਨਾ ਹੋਏ ਤਾਂ ਮੈਨੂੰ ਕਹਿ ਦਿਓ। ਔਰ ਬੂਲੇਵਾਲ ਮੋੜ ਤੋਂ ਲੈ ਕੇ ਧੰਨ ਧੰਨ ਸਤਿਗੁਰੂ ਗੰਗਾਨੰਦ ਮਹਾਰਾਜ ਜੀ ਦੇ ਗੇਟ ਤੋਂ ਲੈ ਕੇ ਕਲਾਰ ਤੱਕ, ਕਲਾਰ ਤੱਕ ਤੁਸੀਂ ਦੇਖ ਲਿਓ ਵੀ ਸੜਕ ਦੇ ਇੰਨੇ ਮਾੜੇ ਹਾਲਾਤ ਹੈ, ਹਰ ਇੱਕ ਸੈਕਿੰਡ ਬਾਅਦ ਟੋਇਆ ਆਉਂਦਾ। ਔਰ ਫਿਰ ਚਾਹੇ ਗੱਲ ਕਰ ਲਈਏ ਰੱਤੇਵਾਲ ਅੱਡੇ ਤੋਂ ਕਾਠਗੜ੍ਹ ਮੋੜ ਤੱਕ, ਉਹਦੀ ਹਾਲਤ ਦੇਖ ਲਈਏ, ਉਹ ਵੀ ਹਾਲਤ ਬਹੁਤ ਜ਼ਿਆਦਾ ਮਾੜੀ ਹੈ। ਸੋ ਇਹ ਮੇਨ ਸਾਡੇ ਇਲਾਕੇ, ਮੇਨ ਸਾਡੀਆਂ ਸੜਕਾਂ, ਚਾਹੇ ਸਿਆਣੇ ਤੋਂ ਲੈ ਕੇ ਗੱਲ ਕਰ ਲਈਏ ਆਪਾਂ ਖੁਰਦਾ ਅੱਡੇ ਤੱਕ ਦੀ, ਖੁਰਦਾ ਅੱਡੇ ਤੋਂ ਗੱਲ ਕਰ ਲਈਏ ਲੈ ਕੇ ਕਟਵਾਰਾ ਫੌਜਾ ਅੱਡੇ ਤੱਕ ਦੀ, ਸਾਰੀਆਂ ਸੜਕਾਂ ਦਾ ਤਾਂ ਬੁਰਾ ਹਾਲ ਹੈ। ਕਿਹੜਾ ਇੱਕ ਸੌ ਅਠੱਤੀ ਕਰੋੜ ਲਾਤਾ ਇਹਨਾਂ ਨੇ, ਮੈਨੂੰ ਦੱਸਣ ਤਾਂ ਸਹੀ ਕਿਹੜੀ ਸੜਕ ਬਣਾਈ ਹੈ?
ਹੈ, ਇੱਕ ਦੋ ਸੜਕਾਂ ਜ਼ਰੂਰ ਬਣੀਆਂ ਹੋਣਗੀਆਂ, ਮੈਂ ਇਹ ਨਹੀਂ ਕਹਿੰਦਾ, ਪਰ ਜਿਹੜੀਆਂ ਮੇਨ ਸਾਡੇ ਲਿੰਕਸ ਹੈ, ਜਿਹੜੇ ਸਾਡੇ ਮੇਨ ਪੋਪੂਲੇਸ਼ਨ ਵਾਲੇ ਪਿੰਡ ਆ, ਸਾਡੇ ਮੇਨ ਜਿਹੜੇ ਬੱਚੇ, ਸਾਡੇ ਲੋਕ ਇੱਥੇ ਆਉਂਦੇ ਸ਼ਹਿਰ ਦੇ ਵਿੱਚ, ਬਲਾਚੌਰ ਦੇ ਵਿੱਚ ਆਪਣੇ ਕੰਮ ਕਰਾਉਣ ਵਾਸਤੇ, ਤਹਿਸੀਲ 'ਚ, ਹਸਪੀਟਲ 'ਚ, ਥਾਣੇ 'ਚ, ਕਚਹਿਰੀ 'ਚ, ਉਹਨਾਂ ਲੋਕਾਂ ਲਈ ਤਾਂ ਅੱਜ ਇੰਨੀ ਜ਼ਿਆਦਾ ਮੁਸ਼ਕਲ ਹੈ। ਉਹ ਲੋਕ ਤਾਂ ਦਿਨ ਰਾਤ ਰੋ ਰਹੇ ਹੈ, ਕੋਸ ਰਹੇ ਹੈ ਵੀ ਸਾਡਾ ਜਿਹੜਾ ਇਲਾਕੇ ਦਾ ਜਿਹੜਾ ਸਾਡੇ ਇਲਾਕੇ ਦਾ ਕਰਮ ਆ, ਉਹ ਕਿੰਨਾ ਮਾੜਾ ਆ।
ਮੈਨੂੰ ਮੈਨੂੰ ਮੈਂ ਥੋੜੀ ਲੰਬਾ ਹੋ ਜਾਣਾ।
ਪਿਛਲੇ ਤੀਹ ਸਾਲਾਂ ਤੱਕ ਦੇਖ ਲਓ।
ਤੁਸੀਂ ਵੀ ਇਹ ਜਿਹੜਾ ਧਰਨਾ ਦਿੱਤਾ, ਇਹ ਰਾਜਨੀਤੀ ਜਿਹੜਾ ਤੁਸੀਂ ਦੱਸਣਾ ਚਾਹੁੰਦੇ ਹੋ, ਸ਼ਾਇਦ ਅੱਜ ਪਬਲਿਕ ਨਹੀਂ ਸਮਝੀ, ਕਿਉਂਕਿ ਜੇ ਆਪਾਂ ਸੌ ਪਿੰਡ ਤੋਂ ਉੱਪਰ ਗੱਲ ਕਰਦੇ ਆਂ, ਠੀਕ ਹੈ ਲੋਕ ਧਰਨੇ ਵਿੱਚ ਖੜੇ ਸੀਗੇ, ਟ੍ਰੈਫਿਕ ਜਾਮ ਸੀਗਾ, ਪਰ ਫਿਰ ਵੀ ਲੋਕ ਕਹਿੰਦੇ ਸੀਗੇ ਇਹ ਸੜਕ ਦਾ ਮਾੜਾ ਹਾਲ ਹੈ। ਤੁਹਾਨੂੰ ਵੀ ਲੱਗਦਾ ਕਿ ਕਿਤੇ ਨਾ ਕਿਤੇ ਤੁਸੀਂ ਰਾਜਨੀਤੀ ਅੱਜ ਚਮਕਾਈ ਹੈ?
ਸ਼ਾਮ ਜੀ, ਅਸੀਂ ਜ਼ਿੰਦਗੀ ਸ਼ੁਰੂਆਤ ਕੀਤੀ ਸੀਗੀ ਆਪਣੇ ਪਿੰਡ ਤੋਂ, ਪਿੰਡ ਦੀ ਸਰਪੰਚੀ ਤੋਂ। ਕਦੇ ਵੀ ਇਹ ਸੋਚ ਕੇ ਨਹੀਂ ਅਸੀਂ ਆਏ ਅੱਗੇ ਕਿ ਅਸੀਂ ਰਾਜਨੀਤੀ ਦੇ ਵਿੱਚ ਐਮਐਲਏ ਬਣਨਾ ਜਾਂ ਐਮਪੀ ਬਣਨਾ। ਸਿਰਫ ਲੋਕਾਂ ਦੀ ਆਵਾਜ਼ ਚੁੱਕਦੇ ਹਾਂ, ਮੁੱਦੇ ਚੁੱਕਦੇ ਹਾਂ, ਲੋਕਾਂ ਦੀ ਲੜਾਈ ਲੜਦੇ ਹਾਂ। ਆਪਣੀ ਕੋਈ ਪਰਸਨਲ ਲੜਾਈ ਨਹੀਂ ਹੈਗੀ, ਆਪਣਾ ਕੋਈ ਪਰਸਨਲ ਕਾਰੋਬਾਰ ਨਹੀਂ ਹੈਗਾ। ਸਿਰਫ ਲੋਕਾਂ ਦਾ ਦੁੱਖ ਆ, ਨੌਜਵਾਨੀ ਦਾ ਦੁੱਖ ਆ, ਮੇਰੀਆਂ ਭੈਣਾਂ ਦਾ ਦੁੱਖ ਆ, ਜਿਹੜੀਆਂ ਪੜ੍ਹਨ ਵਾਸਤੇ ਬੀਐਸਸੀ ਬੀਕਾਮ ਕਰਨ ਵਾਸਤੇ ਚੰਡੀਗੜ੍ਹ ਜਾਂਦੀਆਂ ਜਾਂ ਰੋਪੜ ਜਾਂਦੀਆਂ ਜਾਂ ਗੜ੍ਹਸ਼ੰਕਰ ਜਾਂਦੀਆਂ। ਅਸੀਂ ਉਹਨਾਂ ਲਈ, ਸਾਡੀ ਨੌਜਵਾਨੀ ਲਈ, ਸਾਡੇ ਬੱਚਿਆਂ ਦੀ ਲੜਾਈ ਲੜ ਰਹੇ ਹਾਂ, ਸਾਡੇ ਜਿਹੜੇ ਕਿਸਾਨ ਹੈ ਉਹਨਾਂ ਦੀ ਲੜਾਈ ਲੜ ਰਹੇ ਹਾਂ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ Sethi Sarpanch ਜੀ। ਬਹੁਤ ਸਾਰੀਆਂ ਗੱਲਾਂ ਹੋਈਆਂ, ਬਹੁਤ ਸਾਰੇ ਲਾਈਵ ਦੇ ਵਿੱਚ ਗੱਲਾਂ ਕੀਤੀਆਂ ਉਧਰ ਜੀ, ਰਾਹੁਲ ਤੇ ਉਹਨਾਂ ਨੇ ਸਾਡੇ ਪੰਡਿਤ ਜੀ ਕਹਿੰਦੇ ਕਿ ਮੈਨੂੰ ਪੰਦਰਾਂ ਦਿਨ ਲਈ, ਪੰਦਰਾਂ ਦਿਨ ਲਈ ਗਿਆ ਸੀ
ਨਹੀਂ, ਮੈਂ ਕਿਹਾ ਅਗਲਾ ਟਾਈਮ ਲੀਕਾਂ।
ਲੀਕਾਂ ਕਹਿੰਦੇ, ਤੁਸੀਂ ਕਹਿੰਦੇ ਮੈਨੂੰ ਐਮਐਲਏ ਬਣਾ ਦਿਓ, ਮੈਂ ਸੜਕ
ਹਾਂ ਹਾਂ ਹਾਂ, ਬਿਲਕੁਲ ਬਣਾਵਾਂ ਮੈਂ, ਚਾਹੇ ਕਟੋਰਾ ਲੈ ਕੇ ਬੈਠਣਾ ਪਵੇ। ਸੋ ਸ਼ਾਮ ਜੀ, ਜੀਤੇ ਲੱਕੜੀ ਮਰਤੇ ਲੱਕੜੀ, ਅੱਜ ਦੁਸ਼ਮਣ ਲੱਕੜੀ ਕਾ, ਦੁਨੀਆ ਵਾਲੋਂ ਸੱਚ ਕਹਿਤਾ ਹੋ, ਸਾਰਾ ਤਮਾਸ਼ਾ ਲੱਕੜੀ ਕਾ।
ਧਰਨਾ ਜਿਹੜਾ ਲੱਗਿਆ ਹੋਇਆ ਵਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੀਬੀ ਵੀਹ balachaur ਦਾ ਚੈਨਲ, ਤੁਹਾਡਾ ਸਰਪੰਚ ਬਿੰਦੂ ਬਰੋੜੀਆ। ਦੋਸਤੋ, Sethi Sarpanch Thopia ਵੱਲੋਂ ਜਿਹੜਾ ਧਰਨਾ ਲਾਇਆ ਗਿਆ, ਉਹ
ਇੱਥੇ ਤਾਂ ਜੀਂਦੇ ਜੀ ਖੱਡਿਆਂ ਡਿੱਗ ਕੇ ਲੱਕੜੀ ਤੇ ਹੋ ਜਾਣਾ। ਇਹਨਾਂ ਨੇ ਸਾਨੂੰ ਸਾਰਿਆਂ ਨੂੰ ਲੱਕੜੀ ਦੇ ਦੇਣਾ, ਜੀਂਦੇ ਜੀ ਦੇਣਾ।
ਜਿਹੜਾ ਰੋਡ ਆਪਾਂ ਭੱਬੀ ਵਾਲਾ ਕਹਿ ਦਈਏ, ਉੱਥੇ ਰੋਡ ਦੇ ਉੱਪਰ ਲੱਗਿਆ ਹੋਇਆ ਵਾ
ਨਾਲੇ ਇਹ ਲੋਕ ਤਾਂ ਮਰ ਕੇ ਲੱਕੜੀ ਜਾਂਦੇ ਆ,
ਤੁਹਾਨੂੰ ਕਿੰਨੇ
ਤੇ
ਅਸੀਂ ਜੀਂਦੇ ਜੀ ਲੱਕੜੀ ਚੱਲ ਜਾਣਾ।
ਕਿੰਨੇ ਕਿੰਨੇ ਦਿਨ ਦਾ ਸਮਾਂ ਦੇ ਦਿੰਦੇ ਹੋ?
ਪੰਦਰਾਂ ਦਿਨ ਦਾ
ਰੋਡਾਂ ਦੇ ਮੁੱਦੇ ਨੂੰ ਲੈ ਕੇ
ਪੰਦਰਾਂ ਦਿਨ ਦਾ ਕਹਿੰਦੇ ਸਮਾਂ,
ਪੰਦਰਾਂ ਦਿਨ ਦਾ ਲਿਖਤੀ ਨੂੰ
ਅੱਜ ਇੱਕ ਮੰਗ ਮੰਗ
ਸਾਨੂੰ
ਸਾਨੂੰ ਦੇ ਦੇਣ ਜੀ,
ਪੱਤਰ ਦਿੱਤਾ ਜਾਏਗਾ, ਪਰ ਮੰਗ ਪੱਤਰ ਲੈਣ ਕੌਣ ਆ ਰਿਹਾ,
ਐਮਐਲਏ ਬਣਾ ਦਿਓ।
ਕਟੋਰਾ ਲੈ ਕੇ ਬਹਿ ਜਾਂਗੇ।
ਇਹ ਦੇਖਣਾ ਹਜੇ ਸੰਭਵ ਆ।
ਮੇਰੇ ਪਿੰਡ ਦੀ ਸੜਕ ਦੇ ਰਿਹਾ ਜੀ। ਆਇਓ ਪਿੰਡ ਆਇਓ, ਤੁਹਾਨੂੰ ਮੈਂ ਦਿਖਾ ਦੇਣੀ ਹੈ। ਮਾਤਾ ਮੰਦਿਰ ਤੋਂ ਲੈ ਕੇ ਸੁਨਸਾਨ ਘਾਟ ਤੱਕ ਇੰਨੀ ਵਧੀਆ ਸੜਕ ਬਣੀ ਹੋਈ ਨਾ ਜੀ।
ਇਹ ਤਾਂ ਜੀਂਦੇ ਜੀ ਖੱਡਿਆਂ ਸੜ ਸੜ ਮਾਰ ਦੇਣਾ ਇਹਨਾਂ ਨੇ।
ਮੈਂ ਕਹਿੰਦਾ ਕਿ ਬੰਦਾ ਜੇ ਸਿੱਧਾ ਜਾਂਦਾ ਤਾਂ ਇਕੱਠਾ ਹੋ ਜਾਂਦਾ।
ਲੋਕ ਮਰ ਕੇ ਲੱਕੜੀ ਜਾਂਦੇ ਐ, ਇਹਦੇ ਭੇਜ ਦੇਣੇ।
ਆਓ ਜੀ ਦਾ ਰਾਹੁਲ ਜੀ, ਤੁਸੀਂ ਬਹੁਤ ਸਾਰੇ ਐਲੀਗੇਸ਼ਨ ਲਾਏ, ਮੈਂ ਸ਼ਾਰਟਕਟ ਕਰ ਲੈਣਾ, ਫਿਰ ਕਦੇ ਲੰਬੀ ਗੱਲ ਕਰਾਂਗੇ। ਤੁਸੀਂ।